ਲੋ ਜੀ, ਅੱਜ ਹੋ ਗਈ ਸਤਾਈ ਤਰੀਕ ਤੇ ਅੱਜ ਦੇ ਦਿਨ ਵੀ ਪੰਘੂੜੇ ਆ ਚੁੱਕੇ ਆ ਤੇ ਟਰੱਕ ਤੁਸੀਂ ਦੇਖ ਸਕਦੇ ਹੋ, ਇੱਕ ਆ ਚੁੱਕਿਆ ਤੇ ਤਿੰਨ ਚਾਰ ਅੰਦਰ ਆ ਚੁੱਕੇ ਆ ਤੇ ਇੱਕ ਆ ਤੇ ਫਿੱਟ ਹੋ ਗਈ ਆ ਟ੍ਰੇਨ, ਤਿੰਨ ਚਾਰ ਅੰਦਰ ਆ ਚੁੱਕੇ ਪੰਘੂੜੇ। ਤੇ ਇਸ ਸਾਈਡ ਤੁਸੀਂ ਦੇਖ ਸਕਦੇ ਹੋ ਤੇ ਇਸ ਸਾਈਡ ਚਾਰ ਤੋਂ ਪੰਜ ਟਰੱਕ ਅੰਦਰ ਆ ਚੁੱਕੇ, ਪੰਜ ਤੋਂ ਛੇ ਟਰੱਕ। ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਹੋ ਗਈ ਸਤਾਈ ਤਰੀਕ, ਸਤਾਈ ਫਰਵਰੀ, ਤੇ ਹੁਣ ਅਸੀਂ ਤਕਰੀਬਨ ਮੇਲੇ ਦੇ ਜਿਹੜੇ ਸ਼ੁਰੂਆਤ ਹੈ ਵਲੋਗ ਉਹਨਾਂ ਦੀ ਕਰ ਰਹੇ ਹਾਂ, ਮੇਲੇ ਦੇ ਵਲੋਗ ਦੀ ਸ਼ੁਰੂਆਤ ਕਰ ਰਹੇ ਹਾਂ। ਪਹਿਲਾ ਵਲੋਗ ਹੋਏਗਾ ਜੋ ਕਿ ਮੇਲਾ ਸੀਰੀਜ਼ ਦਾ ਪਹਿਲਾ ਵਲੋਗ ਹੋਏਗਾ। ਤੇ ਇਸ ਵੇਲੇ ਮੈਂ ਮੌਜੂਦ ਹੋ ਗਿਆ ਸਕੂਲ ਦੇ ਵਿੱਚ, ਚੋਲਾ ਸਾਹਿਬ ਗਰਾਊਂਡ ਦੇ ਲਾਗੇ। ਤੁਹਾਨੂੰ ਮੈਂ ਦਿਖਾ ਦੇਣਾ ਕਿ ਅੱਜ ਦੀ ਡੇਟ 'ਚ ਕਿੰਨੇ ਟਰੱਕ ਇੱਥੇ ਆਏ ਆ। ਫਿਲਹਾਲ ਇੱਕ ਟਰੱਕ ਇੱਥੇ ਪੁੱਜਿਆ ਤੇ ਇੱਕ, ਦੋ, ਤਿੰਨ, ਚਾਰ, ਪੰਜ ਟਰੱਕ ਉਹ ਆ, ਕਮ ਸੇ ਕਮ ਸੱਤ ਟਰੱਕ ਇੱਥੇ ਆ ਚੁੱਕੇ ਆ। ਤੇ ਇੱਕ ਟਰੱਕ ਉਹ ਬਾਹਰ ਖਲੋਤਾ ਤੇ ਇੱਕ ਟਰੱਕ ਆ ਖਲੋਤਾ ਤੇ ਬਾਕੀ ਇੱਕ ਟ੍ਰੇਨ ਲੱਗ ਚੁੱਕੀ ਆ, ਬੱਚਿਆਂ ਵਾਸਤੇ ਲੱਗ ਚੁੱਕਿਆ ਤੇ ਹੋਰ ਵੀ ਬੜਾ ਕੁਝ ਹੈਗਾ, ਤੁਹਾਨੂੰ ਦਿਖਾਵਾਂਗੇ। ਇਸ ਸਾਈਡ ਸਕੂਲ ਲੱਗਾ ਦਾ, ਇਸ ਸਾਈਡ ਤੁਸੀਂ ਦੇਖ ਸਕਦੇ ਹੋ ਟ੍ਰੇਨ ਆ, ਹੋਰ ਵੀ ਬੱਸਸ ਦਾ ਹੈਗਾ, ਪੰਘੂੜੇ ਆ, ਬੇੜੀ ਆ, ਹੋਰ ਅਲੱਗ-ਅਲੱਗ ਸਮਾਨ ਹੈਗਾ ਟਰੱਕਾਂ 'ਚ ਭਰ ਕੇ। ਤੇ ਮੇਲੇ ਦੀ ਤਿਆਰੀਆਂ ਸ਼ੁਰੂ ਹੋ ਚੁੱਕੀਆਂ, ਪੰਘੂੜੇ ਕੁਝ ਦਿਨ 'ਚ ਲੱਗ ਜਾਣਗੇ। ਤੇ ਆ ਵੀ ਟਰੱਕ ਭਰਿਆ ਪਿਆ। ਤੇ ਸਾਹਮਣੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਜਿਹੜਾ ਹੈਗਾ ਗਲੀ ਦੇ ਵਿੱਚ, ਤੇ ਇੱਥੇ ਮੇਲਾ ਲੱਗਦਾ ਹਰ ਸਾਲ। ਤੇ ਤੁਹਾਨੂੰ ਮੇਲੇ ਦੀ ਅਪਡੇਟ ਦਿੰਦੇ ਰਵਾਂਗੇ। ਤੇ ਤੁਸੀਂ ਵੀਡੀਓ ਦੇਖਣ ਤੋਂ ਪਹਿਲਾਂ ਪੂਰੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਲਿਓ, ਸ਼ੇਅਰ ਕਰ ਦਿਓ। ਤੇ ਚੋਲਾ ਸਾਹਿਬ ਦੀ ਜਿਹੜੀ ਸੀਰੀਜ਼ ਆ ਉਹ ਅਸੀਂ ਬਣਾਵਾਂਗੇ, ਜਿੰਨੇ ਵਲੋਗ ਬਣ ਸਕਣਗੇ ਬਣਾਵਾਂਗੇ। ਤੇ ਬਾਕੀ ਮੇਲੇ ਦੀ ਜਿਹੜੀਆਂ ਰੌਣਕਾਂ ਹੋਣਗੀਆਂ ਉਹ ਵੀ ਵਿਖਾਵਾਂਗੇ ਤੁਹਾਨੂੰ ਸਾਰੀਆਂ ਪ੍ਰੋਪਰਲੀ, ਜੋ ਕਿ ਡੇਰਾ ਬਾਬਾ ਨਾਨਕ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਬਾਰਡਰ ਏਰੀਆ 'ਚ ਲੱਗਦਾ ਸ਼੍ਰੀ ਚੋਲਾ ਸਾਹਿਬ ਦਾ ਮੇਲਾ। ਤੇ ਉਹਦੇ ਉਪਲਕਸ਼ 'ਚ ਇਹ ਵਲੋਗ ਬਣਨਗੇ ਸਾਰੇ, ਸੀਰੀਜ਼ ਬਣੇਗੀ, ਜੋ ਜੋ ਅਪਡੇਟ ਹੋਏਗੀ ਸਾਰੀ ਦਵਾਂਗੇ ਤੁਹਾਨੂੰ। ਫਿਲਹਾਲ ਤੁਸੀਂ ਨਜ਼ਾਰਾ ਦੇਖ ਸਕਦੇ ਹੋ ਇੱਥੋਂ ਦਾ। ਸ਼ੁਰੂਆਤ ਹੋ ਚੁੱਕੀ ਹੈ ਪੰਘੂੜੇ ਲੱਗਣ ਦੀ, ਟਰੱਕ ਆ ਚੁੱਕੇ ਨੇ ਭਰ ਭਰ ਕੇ। ਤੇ ਇਹਨਾਂ ਦੇ ਜਿਹੜਾ ਤਕਰੀਬਨ ਲੱਗ ਜਾਣਗੇ ਤਦ ਵੀ ਵਿਖਾਵਾਂਗੇ, ਜਦੋਂ ਲੱਗਦੇ ਹੋਣਗੇ ਤਦ ਵੀ ਵਿਖਾਵਾਂਗੇ। ਅੱਜ ਦੀ ਸ਼ੁਰੂਆਤ ਹੋ ਗਈ ਸਤਾਈ ਤਰੀਕ ਨੂੰ। ਪਹਿਲਾ ਵਲੋਗ ਅੱਜ ਮੈਂ ਬਣਾ ਰਿਹਾ ਮੇਲਾ ਸ਼੍ਰੀ ਚੋਲਾ ਸਾਹਿਬ ਦੇ ਪਹਿਲਾ ਸੀਰੀਜ਼ ਦਾ, ਪਹਿਲਾ ਐਪੀਸੋਡ ਜਿਹਨੂੰ ਕਹਿ ਸਕਦੇ ਹਾਂ।
ਜਿਸਮਾਂ ਤੋਂ ਪਰੇ ਆ ਹਕੀਕੀ ਪਿਆਰ ਸਾਡਾ, ਤਾਈਓ ਦੋਵਾਂ ਦੇ ਸਾਡੇ ਆ ਰੱਬ ਨਾਲ ਨੀ। ਉਹ ਰੂਹਾਂ ਵਾਲੇ ਘੱਟ ਗੋਰੇ ਚੰਮ ਦੇ ਮਰੀਦ ਵਾਲੇ।
ਇਸ ਵੇਲੇ ਜੀ ਲੰਗਰ ਲੱਗੇ ਥਾਂ ਥਾਂ ਤੇ, ਤੇ ਅਸੀਂ ਆ ਰੋਡ ਦੇ ਉੱਤੇ, ਬਰਸਾਤ ਪੈ ਰਹੀ ਆ। ਇੰਸਟਾਗ੍ਰਾਮ ਤੇ ਨਹੀਂ ਚੱਲੀ ਭਰਾ। ਤੇ ਲੰਗਰ ਥਾਂ ਥਾਂ ਤੇ ਲੱਗੇ ਆ ਮੇਲਾ ਸ਼੍ਰੀ ਚੋਲਾ ਸਾਹਿਬ ਨੂੰ ਸਮਰਪਿਤ। ਤੇ ਇਸ ਸਾਈਡ ਵੀ ਤਿਆਰੀਆਂ ਚੱਲ ਰਹੀਆਂ, ਅੰਦਰ ਤੁਸੀਂ ਦੇਖ ਸਕਦੇ ਹੋ ਟੈਂਟ ਲੱਗੇ ਆ, ਲੰਗਰ ਚੱਲ ਰਿਹਾ ਤੇ ਅੱਗੇ ਵੀ ਬਥੇਰੇ ਹੈਗੇ ਆ, ਤੁਹਾਨੂੰ ਦਿਖਾਉਂਦੇ ਆ।
ਕੁੜਤੇ ਪਜਾਮੇ ਨਾਲ ਲਾ ਕੇ ਰੱਖਦਾ ਨੀ ਮੈਂ ਵੀ ਢੇਰ ਗਿੱਤ ਦਾ।
ਇਸ ਵੇਲੇ ਜੀ ਕੋਕੀ ਆ ਗਿਆ ਦਰਵਾਜ਼ਾ ਲੈ ਕੇ ਤੇ ਅਸੀਂ ਲਗਾ ਰਹੇ ਹਾਂ ਸ਼ਾਮ ਦੇ ਸਮੇਂ ਦਰਵਾਜ਼ਾ। ਪੰਜ ਵਜੇ ਤੋਂ ਤਾਂ ਦਾ ਟਾਈਮ ਹੋ ਗਿਆ ਤੇ ਇੱਧਰ ਬਰਸਾਤ ਦਾ ਮੌਸਮ ਹੋਇਆ ਪਿਆ, ਬੱਦਲ ਹੋਇਆ ਪੂਰਾ, ਤੁਸੀਂ ਦੇਖ ਸਕਦੇ ਹੋ, ਤੇ ਬਾਜ਼ਾਰ 'ਚ ਚਿੱਕੜ ਹੋਇਆ ਪਿਆ। ਤੇ ਇਸ ਸਾਈਡ ਅਸੀਂ ਲਵਾ ਰਹੇ ਹਾਂ ਦਰਵਾਜ਼ਾ ਜਾਲੀ ਵਾਲਾ, ਜੋ ਕਿ ਕੰਮ ਚੱਲ ਰਿਹਾ ਤੇ ਕੋਕੀ ਲੱਗਾ ਆ ਕੰਮ ਕਰਨ। ਇਹ ਭਰਾ ਹੈ ਆਪਣਾ ਛੋਟਾ ਤੇ ਅਸੀਂ ਇਹਨੂੰ ਕਿਹਾ ਕਿ ਦਰਵਾਜ਼ਾ ਤੂੰ ਬਣਾਉਣਾ ਹੈ। ਤੇ ਚਾਹ ਅਸੀਂ ਲੈਣ ਦੀ ਤੇ ਚਾਹ ਅਸੀਂ ਪੀਵਾਂਗੇ ਦੋਵੇਂ ਭਰਾ। ਤੇ ਇਸ ਲਈ ਦੇਖ ਸਕਦੇ ਹੋ ਤੁਸੀਂ ਕੋਕੀ ਲੱਗਾ ਦਰਵਾਜ਼ਾ ਲਾਉਣ ਤੇ ਫਿੱਟ ਕਰਾ ਰਹੇ ਆ। ਸਾਡੇ ਉਹ ਥੋੜੀ ਜਿਹੀ ਚੌੜਾਈ ਘੱਟ ਸੀ ਤੇ ਅਗਲੇ ਬੰਨੇ ਖੁੱਲਦਾ ਨਹੀਂ, ਤੇ ਦੋ ਪਲੜਿਆਂ ਵਾਲਾ ਦਰਵਾਜ਼ਾ ਬਣਾ ਰਹੇ ਆ ਕਿ ਫੋਲਡਿੰਗ ਹੋ ਕੇ ਖੁੱਲੇਗਾ ਜਾਲੀ ਵਾਲਾ ਕੰਧ ਵਾਲੀ ਸਾਈਡ ਤੇ। ਜੇ ਅਸੀਂ ਸਿੱਧਾ ਤੇ ਸਿੱਧਾ ਇਸ ਤਰ੍ਹਾਂ ਦਾ ਬਣਾਉਂਦੇ ਤਾਂ ਖੁੱਲਣਾ ਨਹੀਂ, ਛੱਜਾ ਜਿਹੜਾ ਘੱਟ ਆ, ਬਾਹਰਲੇ ਬੰਨੇ ਚੌੜਾਈ ਘੱਟ ਆ ਛੱਜੇ ਦੀ, ਇਸ ਕਰਕੇ ਸਾਨੂੰ ਇਹ ਫੋਲਡਿੰਗ ਦਰਵਾਜ਼ਾ ਬਣਾਉਣਾ ਪਿਆ। ਤੇ ਫੋਲਡਿੰਗ ਵਧੀਆ ਬਣਾਇਆ ਦਰਵਾਜ਼ਾ ਇਹਨੇ। ਬਾਕੀ ਜਦੋਂ ਫਿੱਟ ਹੋ ਜਾਏਗਾ ਤਾਂ ਫਿਰ ਅਸੀਂ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦਾ। ਫਿਲਹਾਲ ਤੇ ਤਿਆਰੀ ਕਰ ਰਿਹਾ ਦਰਵਾਜ਼ੇ ਦੀ। ਤੇ ਰੰਦਾ ਫੇਰਨ 'ਚ ਮਸ਼ਹੂਰ ਆ ਇਹ ਕੋਕੀ। ਨਹੀਂ ਕੋਕੀ? ਆਹੋ, ਅੱਗੋਂ ਕਹਿੰਦਾ ਹਾਂ। ਤੇ ਕੁਛ ਦੇਰ ਪਹਿਲਾਂ ਅਸੀਂ ਲਵਾਈ ਸੀ ਜੀ ਗ੍ਰਿਲ, ਤੇ ਆਹ ਗ੍ਰਿਲ ਆ, ਇਹਦਾ ਲੁੱਕ ਕੁਛ ਇਸ ਤਰ੍ਹਾਂ ਦਾ।